ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਜੀ? ਲੋ ਜੀ, ਸ- ਆਪਾਂ ਮਾੜਾ ਜਿਹਾ ਚੱਲੇ ਸ਼ੋਪਿੰਗ ਕਰਨ ਤੇ ਸੂਟ ਸੀਗੇ ਆਪਣੇ, ਉਹਨਾਂ ਦੀ ਲਾਈਨਿੰਗ ਲੈ ਕੇ ਆਉਣੀ ਸੀ ਤੇ ਮੈਂ ਕਿਹਾ ਮਾੜਾ ਜਿਹਾ ਜਾਈਏ, ਫਿਰ ਆਪਾਂ ਜਾਣਾ ਆ ਉੱਧਰ ਆਪਣੇ ਦੀਦੀ ਘਰੇ। ਦੀਦੀ ਉਹਨਾਂ ਨੇ ਕੀਤਾ ਸੀ ਇਨਵਾਈਟ, ਵੱਡੀ ਦੀਦੀ ਨੇ, ਤੇ ਉੱਥੇ ਜਾਣਾ ਆ। ਤੇ ਪਹਿਲਾਂ ਆਪਣਾ ਜੋ ਵੀ ਆ ਕੰਮ ਆ ਲਾਈਨਿੰਗ ਦਾ, ਇਹ ਮੁਕਾ ਕੇ, ਇਹ ਜਿਹੜੀਆਂ ਲਾਈਨਿੰਗ ਆ ਦੀਦੀ ਨੂੰ ਦੇਣੀ ਆ ਇੱਧਰ, ਜਿਹੜੇ ਦੀਦੀ ਮੇਰੇ ਸਟਿਚਿੰਗ ਕਰਦੇ ਆ, ਉਹਨਾਂ ਨੂੰ ਦੇ ਕੇ ਫਿਰ ਆਪਾਂ ਜਾਵਾਂਗੇ ਉੱਧਰ ਨੂੰ ਵੱਡੀ ਦੀਦੀ ਉਹਨਾਂ ਤੋਂ। ਤੇ ਬਾਕੀ ਤੁਸੀਂ ਜਿਹੜੇ ਪਹਿਲੇ ਬਲੌਗ ਬਹੁਤ ਪਿਆਰ ਦਿੱਤਾ ਤੇ ਐਂ ਹੀ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। Thank you, love you. ਤੇ ਤੁਹਾਡੇ ਪਿਆਰ ਤੇ ਤੁਹਾਡੀ ਸਪੋਰਟ ਕਰਕੇ ਆਪਾਂ ਅੱਜ ਇੱਥੇ ਬੈਠੇ ਆ ਤੇ ਇੱਥੇ ਬੈਠੇ ਰਹਿਣਾ। ਤੇ ਬਾਕੀ thank you, ਦਿਲੋਂ ਲਵ you ਆ, ਧੰਨਵਾਦ ਤੁਹਾਡਾ। ਬਲੌਗ ਨਾਲ ਬਣੇ ਰਹੋ।
ਕਾਟਨ।
ਓਏ ਮੈਨੂੰ ਉੱਧਰ ਹੋ ਜਾ, ਪਿੱਛੇ ਹੋ ਜਾ, ਪਿੱਛੇ ਪਿੱਛੇ ਪਿੱਛੇ। ਓਏ ਇੱਧਰ ਦੇਖ।
ਆਹੀ ਆ, ਸਿੱਧੀ ਆਈ।
ਲਓ ਜੀ, ਲਾਈਨਿੰਗ ਲੈਣ ਆ ਗਏ ਆ। ਲਾਈਨਿੰਗ ਲੈ ਕੇ ਚਲੀਏ ਇੱਥੋਂ ਫਿਰ ਪਹਿਲੇ ਹੋ ਗਏ। ਲੋ ਜੀ, ਸਾਡੀ ਤਾਈ ਕਹਿੰਦੇ ਲੰਮੀ ਪਈ ਆ। ਤਾਈ ਕਿੱਦਾਂ, ਠੀਕ ਠਾਕ? ਉਹ ਦੀਦੀ ਐਚਡੀ ਦੇ ਗੱਲ ਚ ਪਾਇਆ ਆ।
ਜਿਹੜੇ ਟੇਲਰ ਹੁੰਦੇ ਨਾ ਲੈਣ ਦੀ ਗੱਲ ਨਹੀਂ, ਮੇਰੀ ਲਾਈਨਿੰਗ ਲਿਆਂਦੀ ਕੱਲ ਵਾਲੀ
ਨਾ ਜੀ, ਉਹ ਨਹੀਂ ਲਿਆਂਦੀ।
ਓਹੋ, ਭੁੱਲ ਗਈ। ਉਹਨੇ ਚਲਾਈ ਆ ਥੱਲੇ ਆ ਚਲਾਈ। ਓਏ ਮੰਨੂ, ਹੱਥ ਆ ਜਾਣਾ, ਕੱਢ ਬਾਹਰ।
ਥੋੜੀ ਲੱਗਣੀ ਆ।
ਹੱਥ ਕੱਢ। ਪੈਣੀ ਆ ਉਹ ਤੇਰੇ ਹੁੱਬ।
ਨਾਨੇ ਇੱਧਰ।
ਕਿੱਥੋਂ? ਟੈਂ ਟੈਂ ਟੈਂ।
ਕਿੱਦਾਂ ਪ੍ਰੀਤੀ? ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ? ਕਿੱਦਾਂ ਵਿਚਰਾ?
ਵਧੀਆ।
ਓਏ ਮੇਰਾ ਪੁੱਤ, ਕਿੱਦਾਂ?
ਪਰੇ ਹੋ ਜਾਓ ਕਹਿੰਦਾ, ਪਰੇ ਹੋਏ ਪਰੇ। ਓਏ ਓਏ ਛੋਟੇ, ਚੱਕ ਲਾ। ਗੱਡੀਆਂ ਚਲਾਉਣੀਆਂ ਨੇ ਹੁਣ। ਲੋ ਜੀ, ਆ ਸੁੱਤੇ ਆ ਚੁੰਨੂ ਮੁੰਨੂ ਦੋਨੇ।
ਲਓ ਜੀ, ਦੀਦੀ ਹੁਣੀ ਚਾਹ ਲੈ ਕੇ ਆ ਗਏ, ਹੁਣ ਪੀਵਾਂਗੇ ਅਸੀਂ ਚਾਹ।
ਮੇਰਾ ਵੀ ਭਾਈ ਜਾ।
ਇਹ ਸਾਡਾ ਮੁੰਡਾ ਸੁੱਤਾ ਹੋਇਆ, ਉਹ ਲੱਗੇ ਸੌਣ। ਤੁਸੀਂ ਸੌਣ ਲੱਗੇ ਹੋ? ਲਓ ਜੀ, ਬੈਠ ਜਾਓ। ਬਾਏ ਬਾਏ ਕਰ ਦੋ ਸਾਰਿਆਂ ਨੂੰ। ਮਨਵੀਰ, ਆ ਜਾਓ ਅੰਦਰ, ਆ ਜਾਓ। ਦੀਦੀ ਨੂੰ ਲੈ ਕੇ ਆਇਓ। ਤੁਸੀਂ ਚਾਹ ਨਹੀਂ ਪੀਣੀ? ਓਕੇ।
ਇੱਥੇ ਚਾਹ ਆਈ ਆ।
ਹਾਂਜੀ।
ਹੋਰ ਫਿਰ ਸਾਰੇ ਠੀਕ ਠਾਕ ਹੋ?
ਲੋ ਜੀ, ਇੱਧਰ ਬੈਠੇ ਹੋਏ ਆ ਜੀ। ਕਹਿੰਦੇ
ਸਤਿ ਸ਼੍ਰੀ ਅਕਾਲ।
ਚਾਹ ਮੈਂ ਤਾਂ ਪੀਤੀ ਨਹੀਂ।
ਪੀਓ ਫੇ।
ਮਟਰੀ ਤਾਂ ਹੈ ਹੀ ਨਹੀਂ ਬਈ, ਮੁੱਕ ਗਈ।
ਰਹਿ ਗਿਆ ਪਿੱਛੇ ਐਸੀ ਗੱਲ।
ਹੈ।
ਤੁਹਾਡੀ ਵੇਟ ਥੋੜਾ ਕਰਨੀ।
ਹੂੰ ਇਹ ਵੀ ਨਹੀਂ ਕਿਹਾ ਚਾਹ ਪੀ ਲਾ।
ਕਿੰਨੀ ਵਾਰੀ ਕਿਹਾ ਆਪਾਂ?
ਇੰਨੀ ਵਾਰੀ ਸਵਾਦ ਲਿਆ।
ਇੱਕ ਵਾਰੀ।
ਕਿੰਨੀ ਵਾਰੀ ਤੁਹਾਨੂੰ ਕਿਹਾ ਚਾਹ ਪੀ ਲਓ, ਚਾਹ ਪੀ ਲਓ।
ਤੇ ਕਹਿੰਦਾ ਮੈਨੂੰ ਨੀਂਦ ਆਈ।
ਇੱਕ ਵਾਰੀ।
ਹਾਂਜੀ।
ਇੱਕ ਵਾਰੀ ਗਿਆ।
ਐਵੇਂ
ਤੁਹਾਨੂੰ ਇੱਕ ਵਾਰੀ ਸੁਣਿਆ, ਤੁਹਾਨੂੰ ਨੀਂਦ ਆਈ ਸੀ।
ਹੂੰ।
ਤੁਹਾਨੂੰ ਨੀਂਦ ਆਈ।
ਨੀਂਦ ਦੇ ਵਿੱਚ ਗੱਲਾਂ ਕਰਦਾ ਸੀ।
ਫਿਰ ਬਣਾਈ।
ਹਲੋ।
ਕੀ?
ਤੁਸੀਂ ਵਲੌਗ ਬਣਾਉਂਦੇ ਹੋ?
ਹਾਂ, ਕੀ ਹੈ ਬੜਾ?
ਆ ਲਓ ਮਟਰੀ। ਤੁਸੀਂ ਕਹਿੰਦੇ ਸੀ ਹੈ ਨਹੀਂ।
ਇਹ ਕਿੱਥੇ ਲਿਆਂਦੀ ਹੈ? ਕਿੱਥੋਂ ਕਿੱਥੋਂ ਲਿਆਂਦੀ?
ਰਸੋਈ ਚ ਪਈ ਸੀ।
ਲੱਗੀ ਗਿਆ।
ਚੱਕ ਲਿਆ ਦੁਕਾਨ ਤੋਂ। ਖਾ ਲੋ।
ਬਸ ਬਸ।
ਆ ਲਓ। ਬਸ ਕੱਪ ਫੜਾ ਦੋ। ਬਾਏ।
ਹੂੰ ਇੰਗਲੈਂਡ ਤੋਂ ਆਈ, ਭੱਜ ਗਈ। ਨਹੀਂ, ਕੀ ਕਰਨ ਲੱਗ ਪਈਆਂ ਦੋਨੇ ਜਾਣੀਆਂ? ਕੀ ਕਰੀ ਜਾਂਦੇ ਤੁਸੀਂ?
ਉਹ ਕਿੱਥੇ ਆ ਉਹ?
ਕੀ ਹੋਇਆ?
ਅਸੀਂ ਸਬਜ਼ੀ ਕੱਟ ਰਹੇ ਹਾਂ।
ਕੀ ਬਣਾਉਣ ਲੱਗੇ ਫੇ?
ਗੋਭੀ, ਆਲੂ ਗੋਭੀ।
ਕੀ ਖਾਣਾ ਤੁਸੀਂ?
ਹੱਥ 'ਚ ਤਾਂ ਆਲੂ ਫੜੇ ਆ।
ਆਹ ਤੇ ਗੋਭੀ।
ਓ ਵਾਹ ਜੀ ਵਾਹ, ਪ੍ਰੀਤੀ ਨੂੰ ਵੀ ਨਾਲ ਹੀ ਲਾ ਲਿਆ ਫੇ।
ਆਹ ਲੱਗੇ। ਪ੍ਰੀਤੀ ਆਪੀ ਆ ਗਈ, ਕਹਿੰਦੀ ਮੈਂ ਵੀ ਕਰਾ ਦਿੰਦੀ ਹਾਂ।
ਹੈ?
ਪ੍ਰੀਤੀ ਕਹਿੰਦੀ ਮੈਂ ਵੀ ਕਰਾ ਦਿੰਦੀ ਹਾਂ।
ਕਰਾ ਦਵਾਂ?
ਕਰਾ ਦੇ, ਇਹ ਲੈ ਦੱਸ। ਵਧੀਆ ਕੰਮ ਕਰਾਇਆ ਕਰ ਨਾਲ ਹੋ ਕੇ ਸਾਰਿਆਂ ਦੇ।
ਚਾਚੀ।
ਹਾਂਜੀ।
ਬੱਲੂ ਹੁਣਾਂ ਨੇ ਕੱਲ ਸਕੂਲੇ ਜਾਣਾ, ਦੋ ਤੇ ਦਿਨ ਦੀ ਛੁੱਟੀ ਤੇ।
ਚਾਚੇ ਕਿੱਦਾਂ? ਚਾਚਾ ਕਿੱਦਾਂ, ਠੀਕ ਆ?
ਹਾਂਜੀ।
ਬੁਲਾਏ ਨਹੀਂ ਤੂੰ ਹੈਂ ਬੁੱਗੇ? ਠੀਕ ਆ?
ਹਾਂਜੀ।
ਕੁੜੀ ਕਿੱਥੇ ਆ ਛੋਟੀ?
ਉਹ ਛੋਟੀ ਵੱਡੀ ਆ ਅਗਲੀ ਨਾ।
ਵੱਡੀ। ਹੋਰ ਫੇ?
ਹੋਰ ਵਧੀਆ।
ਚੋਰੀ ਚੋਰੀ ਆਲੂ ਕੱਟਣ ਨਹੀਂ, ਚੋਰੀ ਚੋਰੀ।
ਮੈਂ ਕਿਹਾ ਵਿਕਰਮ ਨੂੰ ਆਲੂ ਬਣਾਉਣੇ ਅੱਜ।
ਆਲੂ ਉਲੂ ਨਹੀਂ ਖਾਣੇ ਮੈਂ।
ਰਾਤੀ ਮੰਮਾ ਨੇ ਸਾਗ ਬਣਾਇਆ ਸੀਗਾ, ਇੰਨੀਆਂ ਮਿਰਚਾਂ ਮੇਰੀਆਂ ਅੱਖਾਂ ਚੋਂ ਪਾਣੀ।
ਮੰਮੀ, ਅਮਨ ਨੇ।
ਮੰਮਾ ਨੇ।
ਮੰਮੀ ਨੇ ਬਣਾਇਆ ਸਾਗ।
ਲਿਆਉਣਾ ਯਾਰ।
ਦੱਸ ਜੀ।
ਸਾਗ ਉੱਥੇ ਨੇਹਾ ਦੀਦੀ ਕੇ ਵੀ ਲੈ ਕੇ ਆਏ ਸੀ ਨਾ।
ਲੈ ਆਉਣਾ ਹੀ, ਦੱਸ ਦਿੰਦੀ ਸਾਗ।
ਚੇਤੇ ਭੁੱਲ ਗਿਆ ਆਪਾਂ ਨੂੰ।
ਲੈ ਵੀ ਆਉਣਾ ਸੀ।
ਕਿੰਨੇ ਕਿੰਨੇ ਦਿਨਾਂ ਸੋਦੀ ਭਲਾ।
ਤੁਸੀਂ ਕਿਹੜਾ ਦੱਸਿਆ? ਕੱਟੋ ਕੱਟੋ ਸਬਜ਼ੀ, ਮਿੰਟੋ ਮਿੰਟ ਫੇਰ ਖਾਈਏ, ਭੁੱਖ ਲੱਗੀ ਆ।
ਬਸ ਦਾਲ ਬਣੀ ਹੈ, ਸਰ ਰੱਖੀ ਬਣਾ ਲੈਣੀ
ਦਾਲ ਬਣੀ, ਆਲੂ ਬਣਾ ਲੈਣੇ।
ਆ। ਸਬਜੀ ਦਾਲ ਬਣੀ ਆ, ਸਬਜੀ ਬਣਾ ਲੈਣੀ ਆ ਬਸ।
ਓਕੇ ਓਕੇ, ਠੀਕ ਆ।
ਹੁਣ ਲੇਟ ਬਹੁਤ ਹੁੰਦੀ।
ਹੁਣ ਤੁਸੀਂ ਅੰਦਰ ਆ ਗਏ, ਕੀ ਹੋਇਆ?
ਗਰਮੀ ਲੱਗਦੀ ਬਾਹਰ।
ਪਹਿਲਾਂ ਰਸੋਈ 'ਚ ਹੀ।
ਰਸੋਈ 'ਚ ਗਰਮੀ ਲੱਗਦੀ।
ਗਰਮੀ ਲੱਗਦੀ।
ਓਕੇ। ਪ੍ਰੀਤੀ, ਤੇਰਾ ਹੱਥ ਹੀ ਬੜੇ ਤੇਜ਼ ਆ ਕੰਮ 'ਚ। ਪ੍ਰੀਤੀ ਦਾ ਆਲੂਆਂ ਦੇ ਵੱਟ ਕੱਢੀ ਜਾਂਦੀ ਆ। ਹੈ ਪ੍ਰੀਤ?
ਕਰ ਤਾਂ ਤਿੱਖੀ ਆ।
ਹੈ
ਕਰ ਤਾਂ ਤਿੱਖੀ ਆ।
ਉਹ ਵੀ ਤਿੱਖੀ ਐ।
ਨਾ ਮੈਂ
ਠੀਕ ਹੈ,
ਇਹਦੇ ਨਾਲ ਹੱਥ ਪੈਰ ਕੰਬਦੇ।
ਉੱਚੀ ਬੋਲਿਆ ਕਰ, ਸੁਣਦਾ ਨਹੀਂ ਹੈਗਾ ਤੇਰੇ ਬਾਰੇ ਕੀ ਕਹਿੰਦੀ ਤੂੰ।
ਮੈਂ ਕਿਹਾ ਉਹ ਤਾਂ ਹੈਗੀ ਆ ਮੈਂ।
ਅੱਛਾ,
ਕੱਲ ਮੇਰੇ ਜਦੋਂ ਚੀਜ਼ ਕੱਟਦੀ ਆ ਨਾ, ਮੇਰੇ ਹੱਥ ਪੈਰ ਇੰਨੇ ਕੰਬਦੇ ਨੇ, ਕੰਬਦਾ ਜਿਹਾ
ਕੰਬ ਦੇ ਹੱਥ।
ਕਮਜ਼ੋਰ ਕਮਜ਼ੋਰੀ ਹੋਈ ਆ, ਥੋੜਾ ਕਮਜ਼ੋਰੀ ਹੈ, ਪਾਪਾ ਨੂੰ ਕੱਢੀ
ਮੇਰਾ ਵੀ ਇਹ ਹੋਣਾ। ਦੀਦੀ ਆ।
ਇਹ
ਲੋ ਜੀ, ਹੁਣ ਤਾਂ ਗੋਭੀ ਕੱਟਣ ਲੱਗ ਪਏ ਆ। ਪ੍ਰੀਤੀ ਨਲੀ ਚੋਂ ਲੱਗ ਪਈ।
ਪਿਆਜ਼ਾਂ ਕਰਕੇ ਅੱਖਾਂ 'ਚ ਪਾਣੀ ਆ ਗਿਆ। ਮੈਨੂੰ ਕਹਿੰਦਾ ਸੀ ਲਿਆ ਮੈਂ ਕੱਟਾਂ, ਮੇਰੀ ਅੱਖਾਂ 'ਚ ਮੇਰੀਆਂ 'ਚ ਨਹੀਂ ਪੈਂਦੇ ਨੇ, ਲੈ ਮੈਂ ਕੱਟ ਦਿੰਦੀ।
ਆਹੋ, ਫਿਰ ਵੀ ਪੈਣੀ ਅੱਖਾਂ।
ਛੱਡ ਦੇ, ਕੋਈ ਨੀ ਕੋਈ ਨੀ, ਛੱਡ ਪ੍ਰੀਤੀ।
ਨਹੀਂ, ਰਹਿਣ ਦੋ।
ਮੇਰਾ ਹਾਲ ਤੇ ਅੱਗੇ ਬਣ ਗਿਆ ਅੱਖਾਂ ਦਾ। ਛੱਡ ਦੇ, ਮੈਂ ਕੱਟਦੀ ਆ।
ਗਗਨ, ਕਿੰਨੇ ਟਾਈਮ 'ਚ ਗੋਭੀ ਬਣ ਜਾਣੀ?
ਮੈਂ ਕੋਲ ਫੇਰ ਵੀ ਬਣ ਜਾਂਦੀ ਗੋਭੀ ਨੂੰ ਲਿਆ ਕਰ।
ਫਿਰ ਵੀ ਬਣ ਜੂ ਦਸ ਪੰਜ ਮਿੰਟ 'ਚ।
ਪੰਜ ਮਿੰਟ ਚ ਕੱਢਣੀ ਆ।
ਪੰਜ ਮਿੰਟ 'ਚ ਗੋਭੀ ਬਣ ਜਾਂਦੀ।
ਪੰਜ, ਹਾਂ,
ਪੰਜ ਮਿੰਟ 'ਚ ਮੈਗੀ ਵੀ ਨਹੀਂ ਬਣਦੀ।
ਪੰਜ ਮਿੰਟ ਗੋਭੀ ਝੱਟ ਬਣ ਜਾਂਦੀ, ਇਹ ਤਾਂ ਭਾਰ ਨਹੀਂ ਹੋ ਜਾਂਦੀ ਗੋਭੀ ਤਾਂ।
ਲੈ, ਗਗਨ ਦੀਦੀ ਆ।
ਗਗਨ, ਗੈ ਉਹ ਰੱਖਿਆ ਦੂਜਾ ਆਪਣਾ ਸੂਰਜ ਲਾਗੇ ਰੱਖਣੀ ਹੈ।
ਸੂਰਜ ਲਾਗੇ ਨਹੀਂ ਬਣਨੀ ਇੰਨੀ ਛੇਤੀ, ਸੂਰਜ ਲਾਗੇ ਨਹੀਂ ਇੰਨੀ ਛੇਤੀ ਬਣਨੀ।
ਕੀ ਅਹ ਸੂਰਜ ਦੇ ਲਾਗੇ ਬਣਨੀ ਨਹੀਂ ਗੋਭੀ ਇੰਨੀ ਜਲਦੀ।
ਨਹੀਂ।
ਹੁਣ ਲੂਹ ਤੇ ਨਹੀਂ ਗੋਭੀ, ਸੂਰਜ ਨੇ ਇੰਨਾ ਸੇਕ ਹੁੰਦਾ ਟੈਂਪਰੇਚਰ।
ਹੂੰ
ਲੈ ਹੋਰ ਕੀ, ਬਹੁਤ ਜ਼ਿਆਦਾ ਹੁੰਦਾ ਟੈਂਪਰੇਚਰ। ਸੁੰਡੀਆਂ ਸਾਡੀਆਂ ਨਾ ਹੋਣ ਵਿੱਚ ਪ੍ਰੀਤ
ਨਹੀਂ ਹੈ ਨਹੀਂ, ਮੈਂ ਦੇਖਦੀ ਆ।
ਗੋਭੀ 'ਚ। ਉਹਦਾ ਦਿੱਤੀ ਤਾਂ ਮਹਿੰਗੀ ਉਹਨੇ ਨਾ,
ਉਹ ਕਿੰਨੀ ਮਹਿੰਗੀ ਗੋਭੀ ਆ।
ਅੱਸੀ ਰੁਪਏ ਕਿੱਲੋ ਗੋਭੀ, ਅੱਸੀ ਰੁਪਏ ਕਿੱਲੋ ਆ ਬੇਟਾ।
ਨਹੀਂ ਆ ਇਹ ਤੇ ਇਹਦਾ ਪਾਪਾ ਵੀ ਸੀ ਜਦੋਂ ਲੈ ਕੇ ਆਏ ਸੀ ਤੇ ਉਹ ਨਹੀਂ ਗੋਭੀ।
ਹਾਂਜੀ, ਬਣਾਈ ਜਾਂਦੇ ਸਬਜ਼ੀ।
ਹੋਰ ਸਬਜ਼ੀ ਬਣ
ਤੈਨੂੰ ਤਾਂ ਸਾਡੇ ਆਉਣ ਤੋਂ ਪਹਿਲਾਂ ਬਣਾ ਕੇ ਰੱਖਣੀ ਚਾਹੀਦੀ।
ਸਬਜ਼ੀ ਲੇਟ ਹੋ ਗਈ, ਦਾਲ ਬਣਾ ਲਈ। ਬਸ ਸਬਜ਼ੀ ਵੀ ਬਣ ਗਈ ਸਾਡੀ।
ਦਸਾਂ ਮਿੰਟਾਂ 'ਚ ਬਣ ਜਾਣੀ ਆ।
ਮੰਮੀ ਆਈ ਵੀ ਦਾ ਆ ਗਿਆ।
ਹੈਂ?
ਮੰਮੀ ਨੇ ਬਤਾ ਉਹ ਹੋ ਕਿਤਾ ਮੈਂ ਉੱਤਾ ਉੱਤਾ ਦੇ ਮੰਮਾ ਆ ਗਿਆ ਹੈ। ਮੰਮਾ ਦੇ
ਹਾਂਜੀ, ਬਣਾਈ ਜਾਂਦੇ ਫੇ।
ਮੰਮਾ ਦੇ ਸ਼ਾਮ ਤੇ
ਉਹ ਬੱਲੇ ਬੱਲੇ ਬੱਲੇ,
ਡਰੈਸ ਦਿਖਾ ਦੇ।
ਹਾਂ ਮੈਨੂੰ ਦੇਖਦਾ
ਬੱਲੂ ਮਾਮੂ ਨੂੰ ਨਾ ਦਿਖਾ ਦੇ।
ਬਈ ਤੂੰ ਪਿਆਜ਼ਾਂ ਦੁਆਲੇ ਹੋਈਆਂ ਜਦੋਂ ਦੀ ਅੰਦਰ ਲੱਗੀ। ਤੇਰਾ ਪਿਆਜ਼ਾਂ ਨਾਲ ਬੈਰ ਬੂਰ ਤਾਂ ਨਹੀਂ ਕੋਈ?
ਇਹਨਾਂ ਨਾਲ ਬਹੁਤ ਵੈਰ ਆ ਮੇਰਾ।
ਅੱਛਾ
ਮੈਨੂੰ ਰਵਾਉਂਦੇ ਆ, ਮੈਨੂੰ ਰਵਾਉਂਦੇ ਆ।
ਹੈਂ ਹਾਂ,
ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼।
ਅਗਣਾ ਕੀ ਪਾਉਂਦੀ ਵਿੱਚ?
ਮੈਗੀ ਮਸਾਲਾ।
ਉਹ ਮੈਗੀ ਮਸਾਲਾ ਤੁੜਕੇ 'ਚ ਹੈ।
ਤੇ ਧਿਆਨ ਕੱਟੀ ਮਾੜੀ।
ਆਹ ਕੀ ਹੈ?
ਮੀਟ ਮਸਾਲਾ।
ਐਮ ਡੀ ਐਚ ਮਸਾਲਾ,
ਤੇ ਇੱਥੇ ਕੱਟੀ, ਹੱਥ ਨਾਲ ਕੱਟ, ਧਿਆਨ ਨਾਲ।
ਪੈਂਤੀ ਪ੍ਰਕਾਰ ਦੇ ਮਸਾਲੇ ਪਾਈ ਇਹਨੇ।
ਦੀਦੀ,
ਹਾਂਜੀ।
ਨਿੰਬੂ ਪਿਆ?
ਨਿੰਬੂ ਦੀ
ਲਿਆ ਮਾੜੇ ਖਾ ਲੈਂਦੇ ਆ।
ਖਾ ਲਓ।
ਬਣਾਓ ਮਿੰਟ ਮਿੰਟ ਬੇਟੀ ਕਾ। ਓਕੇ, ਵੇਟ ਕਰਦਾ ਮੈਂ।
ਓਕੇ ਓਕੇ।
ਆਹ ਹਾ ਹਾ ਹਾ।
ਆਹ ਸੇਕ ਲਈ ਜਾਂਦੀ ਇੱਧਰੋਂ ਹਵਾ, ਠੰਡੀ ਠੰਡੀ ਹਵਾ। ਟਾਈਮ ਹੀ ਬੜਾ ਲਾਤਾ ਆ, ਇੰਨਾ ਟਾਈਮ ਕੀ ਹੋਇਆ ਬਣਿਆ? ਉਹ ਬੱਲੇ ਬੱਲੇ ਬੱਲੇ, ਭਰਾਵਾ ਤੋੜ ਦੀਆਂ ਲੱਤਾਂ ਇਹਨਾਂ ਨੇ ਅੱਜ ਮੇਰੀਆਂ।
ਹੱਥ ਗਰਮ ਲੱਗ ਗਿਆ, ਗਰਮ ਲੱਗਾ ਹੱਥ।
ਔਖਾ ਹੀ ਆ ਕੰਮ। ਪਰੌਣੇ ਮੈਨੂੰ ਲੱਗਦਾ ਤੇ ਰਾਜੀ ਖੁਸ਼ੀ ਨਹੀਂ ਭੇਜਣੇ। ਹਾਂਜੀ, ਸਾਰਿਆਂ ਨੇ ਕਹਿਣਾ ਜਿੱਥੇ ਵੀ ਜਾਂਦੀ ਪ੍ਰੀਤ ਰੋਟੀਆਂ ਪਕਾਉਣ ਲਾਈ ਹੁੰਦੀ ਹੈ। ਪ੍ਰੀਤ
ਦੁੱਧ ਪੀਣਾ?
ਆਪ ਲੱਗੀ ਮੈਂ।
ਹੈ ਫੇਰ ਠੀਕ ਆ।
ਪ੍ਰੀਤੀ ਕੀ ਕਹਿੰਦਾ ਦੇਖੀ ਪੁੱਤ।
ਲੋ ਜੀ, ਰੋਟੀ ਪਕਾਉਂਦੀ ਆ ਪ੍ਰੀਤੀ। ਇੱਧਰ ਛਿੱਕਾ
ਪ੍ਰੀਤੀ ਕੀ ਕਹਿੰਦਾ? ਮੈਂ ਇੱਕ ਹੋਰ ਤਵਾ ਰੱਖਣ ਲੱਗੇ
ਕਿੱਦਾਂ
ਅਸੀਂ ਦੋ ਤਵੇ ਰੱਖਦੇ।
ਜੀ ਲੈ।
ਦੋ ਤਵੇ ਰੱਖਣ ਲੱਗੇ, ਕਿਉਂ ਕੀ ਹੋਇਆ?
ਹਾਂਜੀ, ਕਿਉਂਕਿ ਮੇਰੀ ਹੱਥ ਜਿਹੜੀ ਸਪੀਡ ਆ ਉਹ ਫਾਸਟ ਆ, ਸਿਲੰਡਰ ਜਿਹੜਾ ਸਾਡਾ ਸਲੋ ਆ।
ਓ ਅੱਛਾ, ਇਹ ਚੱਕਰ ਆ। ਓਕੇ ਚਲੋ ਫਿਰ ਏਦਾਂ ਕਰੋ ਗਗਨ, ਮੈਂ ਖਾਣੀ ਸਿਰਫ ਦੋ ਜਾਂ ਤਿੰਨ ਰੋਟੀਆਂ ਬਸ।
ਕਿੱਦਾਂ?
ਠੀਕ ਆ, ਓਕੇ।
ਓਕੇ, ਤੇ ਮੈਂ ਉਸ ਤੋਂ ਵੱਧ ਨਹੀਂ ਰੋਟੀ ਖਾਣੀ।
ਫਿਰ ਫਿਰ ਦੀ ਰੋਟੀ ਪਾਣੀ ਚੱਲੀਏ।
ਦੇਖ ਲਓ ਬਾਕੀ ਤੁਸੀਂ ਆਪ ਹੀ ਹੁਣ।
ਉਹ ਦੂਜੀ ਬੋਤਲ ਉਹ ਕਿੱਥੇ ਰੱਖ ਦਿੱਤਾ ਕਾਫੀ ਦਿਖਾਉਣੀ ਤੈਨੂੰ ਵੀ ਕੱਟ।
ਆਹੋ, ਇਹ ਸਬਜ਼ੀ ਬਣ ਗਈ ਆ?
ਹਾਂ ਸਭ।
ਚੱਕ ਕੇ ਦਿਖਾਈ ਤਾਂ ਮਾੜੀ ਜਿਹੀ। ਕੱਚੀ ਨਾ ਖਵਾ ਦੀ। ਓਕੇ ਰਿਪੋਰਟ ਆ। ਆਹ ਗੋਭੀ ਅਜੇ ਕੱਚੀ ਲੱਗਦੀ
ਗੋਭੀ ਏਦਾਂ ਹੀ ਰਹਿੰਦੀ ਹੈ, ਗੋਭੀ ਏਦਾਂ ਹੀ ਰਹਿਣੀ ਹੈ, ਕੜਵੀਂ ਕੜਵੀਂ ਜੀ,
ਹੈ। ਫੇਰ ਠੀਕ ਆ।
ਕਿਉਂਕਿ ਇਹ ਗੋਭੀ ਦੂਸਰੀ ਆ, ਜਿਹੜੀ ਦੂਜੀ ਗੋਭੀ ਹੁੰਦੀ ਉਹ ਸੋਹਣੀ ਬਣਦੀ ਆ।
ਗਗਨ ਆਪਾਂ ਸਾਢੇ ਪੰਜ ਨਿਕਲਣਾ, ਠੀਕ ਆ? ਮਿੰਟੋ ਮਿੰਟ ਹੀ।
ਠੀਕ।
ਅਜੇ ਹੈਗਾ ਟਾਈਮ ਬਹੁਤ ਉਦਾਂ, ਇਹ ਤਾਂ ਦੋ ਵਜੇ ਆ, ਏਦਾਂ ਕਹੀ ਜਾਵੇ।
ਸਾਢੇ ਪੰਜ। ਕਿੰਨਾ ਟਾਈਮ ਹੋਇਆ?
ਧੋਨੀ।
ਲੋ ਵੀ ਦੋਸਤੋ, ਬਸ ਰੋਟੀ ਜਿੱਦਾਂ ਪੱਕ ਗਈ ਨਾਲ ਹੀ ਖਾ ਕੇ ਨਿਕਲ ਜਾਣਾ ਆਪਾਂ।
ਬਣ ਗਈ, ਬਣ ਗਈ।
ਏਦਾਂ ਮਿੰਟੋ ਮਿੰਟ ਬਣਾ ਦਿਓ, ਠੀਕ ਆ?
ਬਣ ਗਈ, ਬਣ ਗਈ, ਬਣ ਗਈ।
ਤੇ
ਤੇਰੇ ਜੋਗੀ ਤੇ ਬਣ ਗਈ ਹੈ।
ਨਹੀਂ, ਇਕੱਠੇ ਖਾਵਾਂਗੇ ਸਾਰੇ ਜਾਣੇ ਹੁਣ ਜੇ ਤੂੰ
ਖਾਣੀ ਪਹਿਲਾਂ
ਨਾ ਕਦੀ ਵੀ ਨਹੀਂ ਇਕੱਲੇ ਹੀ ਖਾਧੀ ਆ ਡੇਢ ਸਾਲ,
ਹਾਏ, ਕਾਕਾ ਮੇਰੇ ਥੱਪੜ ਮਾਰਦਾ, ਉਹ ਇੱਧਰ ਕੀ ਕਹਿੰਦਾ?
ਹੁਣ ਫੇਰ ਇਕੱਲਿਆਂ ਖਵਾਉਂਗੀ ਹੈ? ਮੈਂ ਕਿਹਾ ਡੇਢ ਸਾਲ ਇਕੱਲੇ ਹੀ ਖਾਧੀ ਆ, ਫੇਰ ਇਕੱਲਿਆਂ ਖਵਾਉਂਗੇ। ਇੱਧਰ ਦੇਖੋ।
ਨੋ, ਆਹ ਤੇ ਜਗ੍ਹਾ ਠੀਕ ਹੈ।
ਲੋ ਜੀ, ਲੋ ਜੀ, ਲੋ ਜੀ, ਲੋ ਜੀ, ਖਾਣਾ ਬਣ ਕੇ ਆ ਗਿਆ ਜੀ ਕਹਿੰਦੇ।
ਹਾਂਜੀ, ਆਈ ਮੈਂ ਲੈ ਕੇ ਚਲੋ ਆਇਓ।
ਲੋ ਜੀ, ਲੱਗੇ ਆ ਜੀ ਹੁਣ ਖਾਣਾ ਪੀਣਾ ਖਾਣ। ਚੱਕੋ ਰੋਟੀ ਵੇ, ਖੋਲ ਦੇ ਉਹਨੂੰ। ਕਿੱਧਰੋਂ ਸਟਾਰਟ ਕਰਾਂ?
ਇੱਧਰੋਂ
ਗਗਨ ਚੱਲ ਬਹਿ ਜਾ, ਤੂੰ ਵੀ ਆ ਜਾ,
ਆ ਗਿਆ।
ਖਾਈਏ ਫਿਰ।
ਚਲੋ ਚਲੋ,
ਚੱਕੋ ਰੋਟੀ,
ਪਲੇਟ ਲੈ ਕੇ ਆਉਂਦੀ ਮੈਂ।
ਖਾ ਪੀ ਕੇ ਦੱਸਦੇ ਆ ਕੀ ਹਿਸਾਬ ਕਿਤਾਬ ਆ, ਕੀ ਬਣਿਆ ਕੀ ਨਹੀਂ।
ਨਹੀਂ,
ਉਹ ਵੀ ਰੋਟੀ ਬਹੁਤ ਟੇਸਟੀ ਹੈ ਜੀ, ਸਬਜ਼ੀ ਵੀ ਬਹੁਤ ਟੇਸਟੀ ਆ।
Yummy yummy.
Salad ਵਾਲੇ ਤਾਂ ਬਾਟੇ ਕੱਢਦੇ।
ਇਹ ਤਾਂ ਸਬਜ਼ੀ ਸਹੀ ਬਣੀ,
ਬਹੁਤ ਵਧੀਆ। ਮੈਂ ਕਿਹਾ ਵੀ ਬਹੁਤ ਵਧੀਆ, ਮਜ਼ਾ ਹੀ ਆ ਗਿਆ ਖਾ ਕੇ।
ਹੌਲੀ ਹੌਲੀ ਜੀ ਬਣਾਈ।
ਨਹੀਂ ਨਹੀਂ, ਸਵਾਦ ਆ। ਮੈਂ ਕਿਹਾ ਉਹ ਵੀ ਬਹੁਤ ਵਧੀਆ ਸਬਜ਼ੀ। ਆ ਜਾਓ ਹੈ। ਲੋ ਜੀ, ਖਾਣਾ ਖੁਣਾ ਖਾ ਕੇ ਵਿਹਲੇ ਹੋ ਗਏ। ਪ੍ਰੀਤ ਦੀ ਚੱਕਣ ਲੱਗ ਪਿਆ ਬਰਤਨ। ਬਹੁਤ ਸਵਾਦ ਬਣਾਇਆ ਸੀ। ਭਾਜੀ ਹੁਣੀ ਵੀ ਆ ਗਏ ਆ। ਤੇ ਆ ਵੀ ਲੈ ਜਾਓ ਗਲਾਸ।
ਸੈਲਡ ਵੀ ਦੇ ਦੇ ਇਹਨਾਂ ਨੂੰ।
ਗਗਨ, ਤੂੰ ਤਾਂ ਲੰਬ ਪਾ ਦਿੱਤੀ ਉਦਾਂ, ਬਹੁਤ ਵਧੀਆ ਸੀ।
ਉਹ ਚਾਰ ਤਾਂ ਲੈਣਾ
ਫਿਰ
ਯੈਸ ਲਓ, ਤੁਸੀਂ ਚੱਲੇ ਹੋ।
ਰਹਿ ਲੈਣਾ ਸੀ ਮਾੜਾ ਜਿਹਾ ਕੰਮ ਆ ਗਗਨ, ਕੰਮ ਆ।
ਠੀਕ,
ਹਾਂ, ਜਿੰਮ ਵੀ ਜਾਣਾ ਆ, ਕੰਮ ਕੰਮ ਤੇ ਵੀ ਜਾਈਦਾ।
ਤੈਨੂੰ ਵੀ ਬੋਤਲ ਦਿੰਦੇ ਆ ਰੁਕ।
ਸਹੀ ਕਿ ਨਹੀਂ ਭਾਜੀ? ਜ਼ਰੂਰੀ ਆ ਨਾ ਕੰਮ ਤੇ ਜਾਣਾ ਵੀ। ਹਾਂ, ਭਾਈ ਕਹਿੰਦਾ ਜ਼ਰੂਰੀ ਆ।
ਆ ਕੇ ਇੱਧਰ ਕੰਨ ਦੇ ਦੋ।
ਇਹ ਤੋਂ ਬਿਨਾਂ ਕੋਈ ਗਤੀ ਨਹੀਂ।
ਕੰਮ ਤੋਂ ਬਿਨਾਂ ਕੋਈ ਗਤੀ ਨਹੀਂ, ਕੰਮ ਕਰਨਾ ਚਾਹੀਦਾ ਆ। ਕੰਮ ਕਰਾਂਗੇ ਤਾਂ ਗੱਲ ਬਣਦੀ ਆ, ਨਹੀਂ ਤਾਂ ਨਹੀਂ ਬਣਦੀ।
ਮੈਂ ਪਾ ਨਹੀਂ
ਕਿੱਦਾਂ ਭਾਜੀ?
ਪਾ ਦੇ
ਹਾਂ ਹੈ, ਹਾਂ, ਜਾਣਾ ਤਾਂ ਪੈਣਾ ਹੀ ਆ ਹੁਣ।
ਹੁਣ ਫਰਜ਼ ਵੀ ਆ, ਜਾਣਾ ਤਾਂ ਪੈਣਾ ਹੀ ਆ।
ਛੋਟਾ ਜਿਹਾ ਕਾਕਾ ਆ, ਘਰ ਵਾਲੀ ਆ, ਕਮਾਵਾਂਗੇ ਤਾਂ ਖਵਾਵਾਂਗੇ। ਸਹੀ ਕਿ ਨਹੀਂ ਪ੍ਰੀਤ? ਓਕੇ ਕਿ ਨਹੀਂ? ਚਲੋ ਫਿਰ ਚੱਲੇ ਆਪਾਂ ਗਗਨ। ਹੈ ਹੈ ਪਹਿਲਾਂ ਰੋ ਇਹਦੇ ਗਲੇ ਲੱਗ ਕੇ, ਤੂੰ ਘਰ ਰਹਿ ਲੈ।
ਲਾ ਲਓ। ਲੈ ਲਾ ਤੁਸੀਂ।
ਹੈ ਭਾਈ, ਜੱਫੀ ਪਾਈ ਦੁਬਾਰਾ ਭਾਈ। ਰਹਿ ਲਾ ਪ੍ਰੀਤੀ, ਪ੍ਰੀਤੀ ਨਹੀਂ ਰਹਿੰਦੀ ਇੱਕ ਵੀ।
ਚਲੀਏ? ਮੈਨੂੰ ਲੱਗਦਾ ਮਨਵੀਰ ਦਾ ਦਿਲ ਨਹੀਂ ਕਰਦਾ ਜਾਣ ਨੂੰ।
ਉਹ ਕਹਿੰਦਾ ਨਹੀਂ ਜਾਣਾ, ਉਹ ਤਾਂ ਕਹੀ ਤਾਂ ਕਹਿੰਦਾ ਨਹੀਂ ਜਾਣਾ।
ਦਿਲ ਨਹੀਂ ਕਰਦਾ ਜਾਣ ਨੂੰ। ਚਲੋ ਫੇ ਚਲੀਏ ਫੇ। Okay okay, bye, tata, take care. ਲੋ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ।
ਲੋ ਜੀ, ਆਪਾਂ ਹੁਣ ਵਿਹਲੇ ਹੋ ਗਏ ਹਾਂ ਇੱਥੋਂ। ਦੀਦੀ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ ਤੇ ਹੁਣ ਆਪਾਂ ਚੱਲੇ ਆ ਜੀ।
ਦੀਦੀ ਹੁਣਾਂ ਦਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ। ਤੇ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ? ਜੇ ਵਧੀਆ ਲੱਗਦੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਪਏ ਹੋ ਤੇ ਸਪੋਰਟ ਕਰਦੇ ਪਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਪ੍ਰੀਤ ਜੀ, ਕੁਛ ਕਹਿਣਾ ਚਾਹੁੰਦੇ ਹੋ?
ਅੱਗੇ ਤੋਂ ਅੱਗੇ ਵਲੌਗ ਆਉਂਦੇ ਰਹਿਣਗੇ।
ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜਿਹੜੇ ਪੁੱਛਦੇ ਆ ਮੁੰਡੇ ਬਾਰੇ, ਮੁੰਡਾ ਮੁੰਡਾ ਮੁੰਡਾ, ਇਹ ਬਲੌਗ ਮੈਂ ਪੂਰਾ ਲੈ ਕੇ ਆਉਂਗਾ, ਵਧੀਆ ਤਰੀਕੇ ਨਾਲ ਪਾਉਂਗਾ, ਸਾਰਾ ਦੱਸਾਂਗੇ, ਸਾਰਾ ਕੁਝ ਦੱਸਾਂਗੇ।
ਅਸੀਂ ਦੱਸਾਂਗੇ ਸਾਰਾ ਕੁਝ।
ਜਲਦੀ ਇੰਟਰਵਿਊ ਵੀ ਆਉਂਗੀ, ਵਧੀਆ ਤਰੀਕੇ ਨਾਲ ਸਭ ਕੁਝ ਗੱਲਬਾਤ ਤੁਹਾਡੇ ਨਾਲ ਕਰਾਂਗੇ। ਤੇ ਬਾਕੀ ਇੰਨਾ ਪਿਆਰ ਕਰਨ ਦੇ ਹੋ, ਸਪੋਰਟ ਗਲਤ ਨਾ ਬੋਲਿਆ ਕਰੋ।
ਬਾਕੀ ਗਲਤ ਨਾ ਬੋਲਿਆ ਕਰੋ।
ਬਾਕੀ ਇੰਨਾ ਪਿਆਰ ਕਰਨ ਦਿਓ, ਸਪੋਰਟ ਕਰਨ ਦਿਓ, ਦਿਲੋਂ ਧੰਨਵਾਦ ਤੁਹਾਡਾ, ਲਵ you. ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ, ਕਮੈਂਟ ਜ਼ਰੂਰ ਕਰਿਆ ਕਰੋ ਇੱਕ ਅੱਧਾ, ਜਿੰਨਾ ਵੀ ਤੁਸੀਂ ਕਰਦੇ ਹੋ। ਬਾਕੀ thank you, love you all, bye bye.